ਧੰਨ ਵਾਹਿਗੁਰੂ ਸਾਹਿਬ ਜੀ। ਫਲਗੁਣਿ ਅਨੰਦ ਉਪਾਰਜਨਾ ਹਰਿ ਸਜਣ ਪ੍ਰਗਟੇ ਆਇ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਬਰ ਪਾਇਆ ਹਰ ਰਾਇ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਇ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਇ। ਹਲਤ ਪਲਤ ਸਵਾਰਿਓਣ, ਨਿਹਚਲ ਦਿੱਤਿਅਨ ਜਾਇ। ਸੰਸਾਰ ਸਾਗਰ ਤੇ ਰਖਿਅਣ, ਬਹੁੜ ਨਾ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਫਲਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛੱਤੀ ਦੇ ਉੱਪਰ ਅੰਕਿਤ ਹੈ। ਬਾਰਾਂ ਮਾਹ ਦਾ ਤੇਰ੍ਹਵਾਂ ਸ਼ਬਦ ਹੈ। ਗੁਰੂ ਸੰਗਤ ਜੀ, ਜਿਸ ਤਰ੍ਹਾਂ ਸਤਿਗੁਰੂ ਜੀ ਨੇ ਇਹਨਾਂ ਮਹੀਨਿਆਂ ਦੀ ਉਦਾਹਰਨ ਦਿੱਤੀ ਹੈ, ਸਭ ਤੋਂ ਪਹਿਲਾਂ ਚੇਤ ਦੀ ਉਦਾਹਰਨ ਦਿੱਤੀ ਹੈ। ਸਾਹਿਬ ਕਿਰਪਾ ਕੀਤੀ ਸੀ, ਕਹਿੰਦੇ ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਅੱਜ ਸਤਿਗੁਰੂ ਕਹਿ ਰਹੇ ਹਨ ਫਲਗੁਣਿ ਅਨੰਦ ਉਪਾਰਜਨਾ ਹਰਿ ਸੱਜਣ ਪ੍ਰਗਟਿਆ ਹੈ।
ਕਿਉਂਕਿ ਅਕਾਲ ਪੁਰਖ ਦਾ, ਪਰਮੇਸ਼ਰ ਦਾ ਕੋਈ ਆਕਾਰ ਨਹੀਂ ਹੈ, ਪਰ ਉਹਦੇ ਗੁਣਾਂ ਦੇ ਨਾਲ, ਉਹਦੇ ਨਾਲ ਸਾਂਝ ਪਾਉਂਦੇ ਹਾਂ ਆਪਾਂ। ਗੁਣ ਗਾਉਣੇ ਹੀ ਸਿੱਖ ਦੇ ਜੀਵਨ ਦਾ ਆਧਾਰ ਹੈ। ਕਿੰਨੀਆਂ ਉਦਾਹਰਨਾਂ ਸਤਿਗੁਰੂ ਨੇ ਬਖਸ਼ਿਸ਼ ਕੀਤੀਆਂ ਹਨ, ਕਿਉਂਕਿ ਜਿਸ ਤਰ੍ਹਾਂ ਜਿੰਨੇ ਜਿੰਨੇ ਆਪਾਂ ਗੁਣ ਗਾਵਾਂਗੇ, ਉਹ ਗੁਣ ਜਿਹੜੇ ਆ ਮਨੁੱਖ ਦੇ ਜੀਵਨ ਦੇ ਵਿੱਚ ਆਉਂਦੇ ਜਾਣਗੇ ਤੇ ਇੱਕ ਦਿਨ ਉਹਦੇ ਵਿੱਚ ਲੀਨਤਾ ਹੋਏਗੀ। ਗੁਣ ਕਹੈ ਗੁਣੀ ਸਮਾਵਣਿਆ। ਪਰ ਸਭ ਕਹਿੰਦੇ ਉਹਦੇ ਗੁਣ ਗਾਉਣ ਗਾ ਸਕਦਾ ਹੈ। ਬਚਨ ਹਨ ਸਤਿਗੁਰੂ ਜੀ ਦੇ, ਕਹਿੰਦੇ ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਉਹਦੇ ਗੁਣ ਗਾਉਣੇ ਆ। ਸਤਿਗੁਰੂ ਕਹਿੰਦੇ ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸੇ ਕਾ ਜਾਣੋਈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਇਸ ਕਰਕੇ ਗੁਣ ਗਾਉਣੇ ਆ ਸਤਿਗੁਰੂ ਮਹਾਰਾਜ ਕਿ ਸਾਡੇ ਜੀਵਨ ਦੇ ਵਿੱਚ ਉਹ ਪਰਉਪਕਾਰ ਜਿਹੜੇ ਗੁਣ ਤੇਰੇ ਹਨ ਉਹ ਸਾਡੇ ਜੀਵਨ ਦੇ ਵਿੱਚ ਆ ਜਾਣ। ਪਰ ਸਾਡੀ ਹਾਲਤ ਇੱਦਾਂ ਦੀ ਹੈ ਸਾਹਿਬ ਜੀ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਸਤਿਗੁਰੂ ਕਿਰਪਾ ਕਰੋ ਮੈਂ ਮੂਰਖ ਕਿਛ ਦੀਜੈ, ਅਰਣਵਤ ਨਾਨਕ ਸੁਣ ਮੇਰੇ ਸਾਹਿਬਾ ਡੁੱਬਦਾ ਪੱਥਰ ਲੀਜੈ। ਪਰਮਾਤਮਾ ਦੇ ਗੁਣ ਬਹੁਤ ਹਨ। ਜਿਸ ਤਰ੍ਹਾਂ ਇਸੇ ਸ਼ਬਦ ਵਿੱਚ ਆਪਾਂ ਪੜਾਂਗੇ, ਜੇਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਇਸੇ ਤਰ੍ਹਾਂ ਸ਼ਬਦ ਆਉਂਦਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਧਾਰੇ। ਜੇਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹਿ ਲਈਐ।
ਉਹਦੇ ਗੁਣਾਂ ਨੂੰ ਗਾਉਣ ਦੀ ਹਦਾਇਤ ਕੀਤੀ ਸਤਿਗੁਰੂ ਜੀ ਨੇ। ਪਰ ਜਿਸ ਵੇਲੇ ਸਾਡੀ ਸਾਰੀ ਜ਼ਿੰਦਗੀ ਨਿਕਲ ਗਈ, ਜੇ ਗੁਣ ਨਹੀਂ ਗਾਏ ਨਾ, ਫਿਰ ਆਖਰ ਦੇ ਵਿੱਚ ਆਪਾਂ ਪੜ੍ਹਦੇ ਹਾਂ ਸਤਿਗੁਰੂ ਜੀ ਦੇ ਸ਼ਬਦ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ। ਸਾਹਿਬ ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਣ। ਤੇ ਜੇ ਗਾਉਣੇ ਆ ਨਾ, ਕਹੋ ਨਾਨਕ ਹਰ ਭਜ ਮਨਾ ਜਹ ਬਿਦ ਜਲ ਕੋ ਮੀਣ। ਮੇਰੇ ਸਤਿਗੁਰੂ ਕਹਿੰਦੇ ਇਹ ਗੁਣ ਮਿਲਣੇ ਸੀ। ਜਿਹੜਾ ਆ ਸਮਾਂ ਨਿਕਲਿਆ, ਜਿਹੜੇ ਬਾਰਾਂ ਮਹੀਨਿਆਂ ਦੀ ਗੁਰੂ ਸਾਹਿਬ ਮਹਾਰਾਜ ਗੱਲ ਕੀਤੀ, ਭਾਵੇਂ ਇਸ ਨੂੰ ਫੱਗਣ ਕਿਹਾ ਜਾਂਦਾ ਹੈ, ਪਰ ਗੁਰੂ ਸਾਹਿਬ ਮਹਾਰਾਜ ਨੇ ਥੋੜ੍ਹੇ ਜਿਹੇ ਅਲੱਗ ਨਾਮ ਬਖਸ਼ਿਸ਼ ਕੀਤੇ ਤੇ ਸਾਡੇ ਉੱਪਰ ਕਿਰਪਾ ਕੀਤੀ, ਕਿਉਂਕਿ ਸਾਨੂੰ ਗੁਰਮਤਿ ਦੀ ਸੂਝ ਦੇ ਰਹੇ ਆ ਸਤਿਗੁਰੂ ਜੀ। ਗੁਰੂ ਮਹਾਰਾਜ ਕਹਿੰਦੇ ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਕਣਾ, ਤੇ ਤੇਰੇ ਜੀਵਨ ਦੇ ਵਿੱਚ ਵਿਸਾਖ ਆਏਗਾ, ਤੇ ਜੇ ਨਹੀਂ ਆਇਆ ਫਿਰ ਜੇਠ ਹਾੜ ਦੀਆਂ ਗਰਮੀਆਂ ਤਪਸ਼ ਆਏਗੀ। ਜੇ ਰੱਬ ਯਾਦ ਆ ਗਿਆ ਤੇ ਸਾਉਣ ਬਣ ਜਾਏਗਾ, ਜੇ ਨਹੀਂ ਆਇਆ ਤੇ ਜਿਹੜਾ ਜੀਵਨ ਭਾਦੋ ਬਣ ਜਾਏਗਾ। ਤੇ ਕਰਦਿਆਂ ਕਰਦਿਆਂ ਇਹ ਜੀਵਨ ਦੇ ਵਿੱਚ ਤਬਦੀਲੀਆਂ ਆਉਂਦੀਆਂ ਰਹੀਆਂ, ਪਰ ਇੱਕ ਦਿਨ ਉਹਦੇ ਨਾਲ ਜੁੜ ਗਿਆ, ਉਹਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਲਿਆ ਤੇ ਗੁਣਾਂ ਦਾ ਫਲ ਮਿਲਿਆ। ਤੇ ਉਹਦਾ ਫਲ ਕੀ ਹੈ? ਸਤਿਗੁਰ ਕਹਿੰਦੇ ਫਲਗੁਣਿ ਅਨੰਦ ਉਪਾਰਜਨਾ। ਆਨੰਦ ਕਿਹਨੂੰ ਕਹਿੰਦੇ ਆ? ਜਿਹੜੀ ਦੁੱਖ ਸੁੱਖ ਤੋਂ ਉੱਪਰਲੀ ਅਵਸਥਾ ਹੈ, ਅਡੋਲ ਅਵਸਥਾ ਜਿਹੜੀ ਹੈ, ਕਿਉਂਕਿ ਇਹਦਾ ਵਿਪਰੀਤ ਸ਼ਬਦ ਕੋਈ ਨਹੀਂ ਹੈ। ਹਰੇਕ ਚੀਜ਼ ਦਾ ਤੁਹਾਨੂੰ ਵਿਪਰੀਤ ਸ਼ਬਦ ਮਿਲ ਜਾਏਗਾ, ਘਾਟੇ ਦਾ ਵਾਧਾ, ਥੋੜ੍ਹੇ ਦਾ ਜ਼ਿਆਦਾ, ਪਰ ਆਨੰਦ ਦਾ ਜਿਹੜਾ ਵਿਪਰੀਤ ਸ਼ਬਦ ਨਹੀਂ ਹੈ। ਸਤਿਗੁਰੂ ਕਹਿੰਦੇ ਜਦੋਂ ਗੁਣ ਗਾਏਗਾ ਇਹਦਾ ਫਲ ਮਿਲੇਗਾ। ਉਹ ਕੀ ਫਲ ਹੈ? ਅੱਜ ਗੁਰੂ ਸਾਹਿਬ ਜੀ ਸਮਝਾ ਰਹੇ ਆ, ਫਲਗੁਣਿ ਅਨੰਦ ਉਪਾਰਜਨਾ ਹਰਿ ਸੱਜਣ ਪ੍ਰਗਟੇ ਆਏ। ਉਪਾਰਜਨਾ ਤੇਰੇ ਅੰਦਰ ਆਨੰਦ ਪੈਦਾ ਹੋਏਗਾ। ਉਹ ਕਿਹੜਾ ਆਨੰਦ ਪੈਦਾ ਹੋਇਆ? ਹਰ ਸੱਜਣ ਪ੍ਰਗਟੇ ਆਏ, ਅੰਦਰ ਅਕਾਲ ਪੁਰਖ ਪ੍ਰਗਟ ਹੋ ਗਿਆ। ਹੁਣ ਆਪਾਂ ਸਾਰਿਆਂ ਨੂੰ ਪਤਾ ਸਾਧ ਸੰਗਤ ਜੀ, ਆਪਾਂ ਸਾਰੇ ਪੜ੍ਹਦੇ ਸੁਣਦੇ ਹਾਂ ਵੀ ਰੱਬ ਅੰਦਰ ਵਸਦਾ ਹੈ। ਸਤਿਗੁਰ ਨੇ ਕਿੰਨੀਆਂ ਉਦਾਹਰਨਾਂ ਦਿੱਤੀਆਂ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਪਰ ਉਹ ਸਾਨੂੰ ਦਿਖਦਾ ਨਹੀਂ ਹੈ, ਪਰ ਉਹਦੇ ਵਾਸਤੇ ਸਾਨੂੰ ਯਤਨ ਕਰਨਾ ਪਏਗਾ। ਜਿਸ ਤਰ੍ਹਾਂ ਪੁਰਾਣੇ ਸਮਿਆਂ ਵਿੱਚ ਖੂਹ ਖੋਦਿਆ ਜਾਂਦਾ ਸੀ, ਮਿੱਟੀ ਆਉਂਦੀ ਆ, ਫਿਰ ਪੱਥਰ ਆਉਂਦੇ ਆ, ਫਿਰ ਕਰਦਿਆਂ ਕਰਦਿਆਂ ਮਿਹਨਤ ਕਰਦਿਆਂ ਪਾਣੀ ਵੀ ਨਿਕਲਦਾ ਹੈ ਨਾ।
ਤੇ ਅੰਦਰ ਹੁਣ ਸਾਡੇ ਜੀਵਨ ਦੇ ਵਿੱਚ ਵੀ ਹਾਲਤ ਇਹੀ ਜਿਹੀ ਹੋਈ ਹੈ। ਪੱਥਰ ਵੀ ਆਉਣਗੇ, ਮਿੱਟੀ ਵੀ ਆਏਗੀ, ਵਿਕਾਰ ਵੀ ਆਉਣਗੇ, ਬਹੁਤ ਕੁਝ ਹੁੰਦਾ ਹੈ, ਪਰ ਇੱਕ ਦਿਨ ਅਸੀਂ ਉਹਦੇ ਨਾਲ ਜੁੜ ਜਾਵਾਂਗੇ। ਪਰ ਜਦੋਂ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਹੁਣ ਜਿਹੜੇ ਪੱਥਰ ਘੜਦੇ ਆ ਨਾ, ਜਿਹੜੇ ਮੂਰਤੀਆਂ ਬਣਾਉਂਦੇ ਆ, ਪੱਥਰ ਨੂੰ ਘੜਿਆ ਜਾਂਦਾ ਹੈ, ਪਰ ਇਹ ਗੱਲ ਹੈ ਵੀ ਹਰੇਕ ਪੱਥਰ ਦੇ ਵਿੱਚ ਮੂਰਤੀ ਹੈ, ਪਰ ਉਹ ਤੋਂ ਉੱਪਰਲਾ ਪੱਥਰ ਉਤਾਰ ਦਿਓ ਜਿਹੜਾ ਫਾਲਤੂ ਦਾ, ਤੇ ਅੰਦਰੋਂ ਤਾਂ ਮੂਰਤੀ ਨਿਕਲੇਗੀ ਨਾ। ਹਰੇਕ ਪੱਥਰ ਦੇ ਵਿੱਚ ਮੂਰਤੀ ਹੈ, ਹਰੇਕ ਇਨਸਾਨ ਦੇ ਅੰਦਰ ਰੱਬ ਵਸਦਾ ਹੈ, ਪਰ ਨਹੀਂ ਦਿਖਦਾ। ਸਤਿਗੁਰੂ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹਰੇਕ ਦੇ ਅੰਦਰ ਹੈ, ਪਰ ਘੜਨ ਦੀ ਗੱਲ ਹੈ ਨਾ, ਜਦੋਂ ਘੜਿਆ ਜਾਂਦਾ। ਗੁਰੂ ਸਾਹਿਬ ਜੀ ਨੇ ਕਿਹਾ ਨਾ, ਜਿਸ ਵੇਲੇ ਆਪਾਂ ਰੋਜ਼ ਪੜ੍ਹਦੇ ਹਾਂ, ਕਹਿੰਦੇ ਭਾਈ ਇੱਦਾਂ ਦੀ ਅਵਸਥਾ ਆਏਗੀ, ਤਿੱਥੇ ਘਾੜਤ ਘੜੀਏ ਬਹੁਤ ਅਨੂਪ, ਅਨੂਪ ਕਹਿੰਦੇ ਬੇਮਿਸਾਲ, ਤਾਂ ਕੀਆਂ ਗਲਾਂ ਕਥੀਆਂ ਨਾ ਜਾਏ। ਤੇ ਉਹ ਏਡੀ ਵੱਡੀ ਬਖਸ਼ਿਸ਼ ਹੋਏਗੀ। ਜਿੱਦਣ ਆਨੰਦ ਆਏਗਾ ਨਾ, ਜੀਵਨ ਦੇ ਵਿੱਚ ਪੈਦਾ ਹੋਏਗਾ, ਗੁਣਾਂ ਦਾ ਫਲ ਕੀ ਹੈ? ਆਨੰਦ ਮਿਲਿਆ, ਅੰਦਰ ਆਨੰਦ ਪ੍ਰਗਟ ਹੋਇਆ। ਤੇ ਕੀ ਮਿਲਿਆ? ਹਰ ਸੱਜਣ ਪ੍ਰਗਟੇ ਆਏ। ਉਹ ਸੱਜਣ ਵਾਹਿਗੁਰੂ ਜੀ ਹਿਰਦੇ ਘਰ ਦੇ ਵਿੱਚ ਪ੍ਰਗਟ ਹੋਏ। ਜਿਹਦਾ ਆਪਾਂ ਅਰਦਾਸ ਕਰਦੇ ਹਾਂ, ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀ। ਉਹ ਅੰਦਰ ਹੀ ਵਸਦਾ ਹੈ। ਗੁਰੂ ਸਾਹਿਬ ਮਹਾਰਾਜ ਸਾਡੇ ਦੇ ਉੱਪਰ ਕਿਰਪਾ ਕਰਦੇ, ਸਾਨੂੰ ਇਹ ਜਾਚ ਦਿੱਤੀ ਵੀ ਅੰਦਰ ਜਾਣ ਦਾ ਯਤਨ ਕਰੋ। ਇੱਕ ਬਹੁਤ ਵੱਡਾ ਫਕੀਰ ਹੋਇਆ ਸ਼ਮਸ ਤਬਰੇਜ਼, ਉਹਨੇ ਕਹਿੰਦੇ ਹਨ ਇੱਕ ਵਾਰੀ ਅੱਲਾ ਦੇ ਨਾਲ ਗੱਲਬਾਤ ਕਰ ਰਿਹਾ, ਉਹਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਇਹ ਪ੍ਰਮਾਤਮਾ ਅਕਾਲ ਪੁਰਖ ਜੋ ਅੱਲਾ ਹੈ ਉਹ ਮੇਰੇ ਹਿਰਦੇ ਘਰ ਦੇ ਵਿੱਚ ਪ੍ਰਗਟ ਹੋ ਗਿਆ। ਪਰ ਜਿਸ ਵੇਲੇ ਇਸ ਤਰ੍ਹਾਂ ਉਹਨੂੰ ਮਹਿਸੂਸ ਹੁੰਦਾ, ਅਵਸਥਾ ਬਣੀ, ਇੱਦਾਂ ਦੀ ਬਿਰਤੀ ਬਣੀ, ਪਰ ਅੰਦਰੋਂ ਫਿਰ ਉਹ ਵਿਕਾਰ ਬੋਲਣੇ ਸ਼ੁਰੂ ਹੋ ਗਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹਨੇ ਫਿਰ ਆਖਿਆ, ਅੱਲਾ ਰੁਕ ਜਾ, ਮੈਂ ਇਹਨਾਂ ਨੂੰ ਕਾਬੂ ਕਰ ਲਵਾਂ ਫਿਰ ਤੂੰ ਆ ਜਾਈਂ। ਪਰ ਗੁਰੂ ਸਾਹਿਬ ਨੇ ਤਾਂ ਸਾਨੂੰ ਜਾਚ ਦੱਸੀ ਹੈ, ਕਹਿੰਦੇ ਤੁਸੀਂ ਅਰਦਾਸ ਕਰਿਓ। ਕੀ ਅਰਦਾਸ ਕਰਨੀ? ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਜ ਵਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੈ, ਆਇਓ ਸਰਨ ਤੁਹਾਰੇ। ਕਿ ਤੂੰ ਤਾਂ ਅਰਦਾਸ ਕਰਨੀ ਸੀ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਉ। ਹਮ ਘਰ ਸਾਜਣ ਆਏ, ਸਾਚੇ ਮੇਲ ਮਿਲਾਏ। ਤੇ ਉਹ ਬਖਸ਼ਿਸ਼ ਹੋਈ। ਸਤਿਗੁਰੂ ਕਹਿੰਦੇ ਗੁਣਾਂ ਦਾ ਫਲ ਕੀ ਮਿਲਿਆ? ਆਨੰਦ ਪੈਦਾ ਹੋਇਆ। ਆਨੰਦ ਤੇ ਬੱਗੀ ਬਖਸ਼ਿਸ਼ ਹੋਈ, ਹਰ ਸੱਜਣ ਪ੍ਰਗਟੇ ਆਏ।
ਸੰਤ ਸਹਾਈ RAM ਕੇ, ਕਿੰਨਾ ਕਲੀਅਰ ਲਿਖਿਆ ਸਤਿਗੁਰੂ ਜੀ ਨੇ। ਜਦੋਂ ਅਸੀਂ ਸੰਤ ਸ਼ਬਦ ਸੁਣਦੇ ਹਾਂ ਨਾ, ਅੱਜ ਸਾਡੇ ਅਵਸਥਾ ਇਦਾਂ ਦੀ ਬਣ ਗਈ ਸੀ, ਕੱਪੜਿਆਂ ਨੂੰ ਦੇਖਦੇ ਹਾਂ, ਆਕਾਰ ਨੂੰ, ਆਕਾਰ ਦਾ ਨਾਮ ਸੰਤ ਦੇ ਦਿੱਤਾ, ਕੱਪੜਿਆਂ ਦਾ ਨਾਮ ਸੰਤ, ਸਾਧੂ ਬ੍ਰਹਮ ਗਿਆਨੀ ਕਰ ਦਿੱਤਾ। ਇੱਥੇ ਗੁਰੂ ਸਾਹਿਬ ਕਹਿੰਦੇ ਸੰਤ ਉਹ ਨਹੀਂ ਜਿਹੜਾ ਆਪਣੇ ਨਾਲ ਜੋੜਦਾ ਹੈ, ਆਪਣੇ ਡੇਰੇ ਨਾਲ ਜੋੜਦਾ ਹੈ। ਸੰਤ ਸਹਾਈ RAM ਕੇ, ਜਿਹੜੇ ਰਾਮ ਦੇ ਸੰਤ ਹੈ, ਪ੍ਰਭੂ ਦੇ ਪਿਆਰੇ ਆ, ਕਹਿੰਦੇ ਉਦਾਂ ਦੇ ਸੰਤ ਦੀ ਗੱਲ ਕਰਦੇ। ਇੱਥੇ ਬਿਰਤੀ ਦੀ ਗੱਲ ਹੈ, ਅਵਸਥਾ ਦੀ ਗੱਲ ਕੀਤੀ ਹੈ। ਦੇਖੋ ਨਾ, ਹਰੇਕ ਗੱਲ ਨੂੰ ਸਤਿਗੁਰ ਨੇ ਬਾਣੀ ਦੇ ਵਿੱਚ ਖੋਲ੍ਹ ਕੇ ਦੱਸਿਆ। ਜਿੱਦਾਂ ਹੁਣ ਬ੍ਰਹਮ ਗਿਆਨੀ ਦੀ ਆਪਾਂ ਗੱਲ ਕਰਦੇ, ਸਤਿਗੁਰੂ ਕਹਿੰਦੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਗੱਲ ਕੀਤੀ ਕਿ ਨਹੀਂ? ਗੁਰੂ ਸਾਹਿਬ ਨੇ ਸਪਸ਼ਟ ਕਰ ਦਿੱਤੀ। ਕਹਿੰਦੇ ਸੰਤ ਕੌਣ ਹੈ? ਸੰਤ ਸਹਾਈ RAM ਕੇ। ਤੇ ਉਹ ਪ੍ਰਭੂ ਦੇ ਸੰਤ ਜਿਹੜੇ ਆ, ਹੁਣ ਇੱਥੇ ਭੁਲੇਖਾ ਪਾਇਆ ਜਾਂਦਾ ਸੰਤ ਸ਼ਬਦ। ਅਸੀਂ ਕੱਪੜਿਆਂ ਨੂੰ ਸੰਤ ਵੀ ਇੱਕ ਲਿਬਾਸ ਨੂੰ ਇੱਕ ਸੰਤ ਕਹਿ ਦਿੱਤਾ। ਲਿਬਾਸ ਸਿੱਖੀ ਨਹੀਂ ਹੈ, ਪਹਿਰਾਵਾ ਸਿੱਖੀ ਨਹੀਂ ਹੈ। ਸਤਿਗੁਰੂ ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਵਿਚਾਰ ਦਾ ਧਾਰਨੀ ਹੋਣਾ ਹੀ ਸਿੱਖ ਹੈ। ਹਾਂ, ਜਿਸ ਵੇਲੇ ਅੰਦਰ ਸਾਡੇ ਸਿੱਖੀ ਆਈ ਤੇ ਸਾਡਾ ਪਹਿਰਾਵਾ ਵੀ ਦੁਨੀਆ ਦੇ ਵਿੱਚ ਕਬੂਲ ਹੋਏਗਾ, ਸਤਿਗੁਰ ਦੀ ਨਜ਼ਰ ਦੇ ਵਿੱਚ ਕਬੂਲ ਹੋਏਗਾ। ਇਹ ਨਹੀਂ ਕਿ ਅਸੀਂ ਪਹਿਰਾਵਾ ਨਹੀਂ ਧਾਰਨ ਕਰਨਾ, ਇਹ ਗੱਲ ਨਹੀਂ ਕਿ ਅਸੀਂ ਬਾਹਰੋਂ ਵੇਸ ਧਾਰਨ ਨਹੀਂ ਕਰਨਾ, ਇਹ ਦੋਨੇ ਚੀਜ਼ਾਂ ਦਿੱਤੀਆਂ। ਪਰ ਉਹਦਾ ਫਾਇਦਾ ਤਾਂ ਹੈ ਜੇ ਅਸੀਂ ਉਸ ਵਿਚਾਰਧਾਰਾ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣ ਦਾ ਯਤਨ ਕਰਨਾ। ਹੁਣ ਉਦਾਹਰਨ ਦਿੱਤੀ ਜਾਂਦੀ ਹੈ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਹੁਣ ਉਹ ਇਸ ਗੱਲ ਨੂੰ ਬਾਰ-ਬਾਰ ਪੜ੍ਹਦੇ ਆ, ਅਸ਼ਟਪਦੀ ਪੂਰੀ ਪੜ੍ਹਦੇ ਆ। ਹੁਣ ਦੇਖੋ ਨਾ, ਇੱਕ ਹੁਣ ਦੋ ਗੱਲਾਂ ਤਾਂ ਨਹੀਂ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਕਰ ਸਕਦੇ। ਕਹਿੰਦੇ ਸੰਤ ਸਰਣ ਜੋ ਜਨ ਪਰੇ, ਸੋ ਜਨ ਉਧਰਨਹਾਰ। ਕਹਿਤਾ ਨਾ ਗੁਰੂ ਸਾਹਿਬ ਨੇ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਉਹ ਜਿਹੜੇ ਲੋਕ ਇਹ ਕਹਿੰਦੇ ਆ ਵੀ ਸੰਤ ਤੇ ਰਾਮ, ਫਿਰ ਗੁਰੂ ਕਿੱਥੇ ਗਿਆ? ਇੱਕ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸਾਡੇ ਬਾਬਾ ਜੀ ਨਾਮ ਜਪਾਉਂਦੇ, ਤੇ ਗੁਰੂ ਕਿੱਥੇ ਗਿਆ?
ਹੁਣ ਦੋ ਚੀਜ਼ਾਂ ਤਾਂ ਬਾਣੀ ਵਿੱਚ ਨਹੀਂ ਗੁਰੂ ਸਾਹਿਬ ਦੱਸ ਸਕਦੇ। ਹੁਣ ਇੱਕ ਪੌੜ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਆ, ਸੰਤ ਸਰਨ ਜੋ ਜਨ ਪਰੇ ਸੋ ਜਨ ਉਧਰਨ ਹਾਰ। ਫਿਰ ਅੱਗੇ ਜਾ ਕੇ ਸਤਿਗੁਰ ਕਹਿੰਦੇ, ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ ਤਿਸ ਕੇ ਸੰਗ ਸਿਖ ਉਧਰੇ ਨਾਨਕ ਹਰ ਗੁਣ ਗਾ। ਦੋ ਭੁਲੇਖੇ ਥੋੜੇ ਪਾ ਰਹੇ ਗੁਰੂ ਸਾਹਿਬ ਜੀ। ਗੁਰੂ ਨੂੰ ਸੰਤ ਆਖਿਆ, ਗੁਰੂ ਨੂੰ ਸਾਧੂ ਆਖਿਆ। ਇੱਕ ਬਿਰਤੀ ਦਾ ਨਾਮ ਸੀ, ਇੱਕ ਅਵਸਥਾ ਦਾ ਨਾਮ ਹੈ, ਜਿਹੜੇ ਸਾਨੂੰ ਪ੍ਰਮਾਤਮਾ ਨਾਲ ਜੋੜਦੇ ਆ, ਸਹਾਇਤਾ ਕਰਦੇ ਆ। ਸਭ ਕਹਿੰਦੇ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ, ਸੇਜ ਸੁਹਾਵੀ ਸਰਬ ਸੁਖ। ਹੁਣ ਹਿਰਦੇ ਰੂਪੀ ਜਿਹੜੀ ਸੇਜ ਹੈ ਨਾ, ਸੋਹਣੀ ਬਣ ਗਈ, ਸਾਰੇ ਸੁੱਖ ਆ ਗਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਹੁਣ ਦੁੱਖਾਂ ਦੀ ਗੱਲ ਹੀ ਖਤਮ ਹੋ ਗਈ। ਇਛ ਪੂਨੀ ਬੜ ਭਾਗਣੀ ਵਰ ਪਾਇਆ ਹਰ ਰਾਏ। ਇੱਛਾ ਪੂਰੀਆਂ ਹੋ ਗਈਆਂ ਉਸ ਜੀਵ ਇਸਤਰੀ ਵਡਭਾਗਣ ਦੀਆਂ। ਉਹਨੇ ਕੀ ਪ੍ਰਾਪਤ ਕੀਤਾ? ਵਰ ਪਾਇਆ ਹਰ ਰਾਏ। ਜਿਹਦਾ ਮੈਂ ਬੇਨਤੀ ਕੀਤੀ ਨਾ, ਸ਼ਬਦ ਹੈ ਇਹ ਸਾਡੇ ਜੀਵਨ ਵਾਸਤੇ ਹੈ। ਪਰ ਪੜ੍ਹਿਆ ਕਦੋਂ ਜਾਂਦਾ? ਜਦੋਂ ਬਰਾਤ ਆਉਂਦੀ ਹੈ। ਹਮ ਘਰ ਸਾਜਣ ਆਇਓ। ਸਾਜਣ ਅੱਧੇ ਨੱਬੇ ਪਰਸੈਂਟ ਤਾਂ ਸ਼ਰਾਬੀ ਹੁੰਦੇ ਸਾਜਣ, ਤੇ ਉਹ ਸਾਜਣ ਰੱਬ ਦੀ ਗੱਲ ਕੀਤੀ, ਹਮ ਘਰ ਸਾਜਣ ਆਏ ਸਾਚੇ ਮੇਲ ਮਿਲਾਏ, ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ, ਸਾਈ ਵਸਤ ਪ੍ਰਾਪਤ ਹੋਈ ਜਿਸ ਸੇਤੀ ਮਨ ਲਾਇਆ, ਅਣ ਦਿਨ ਮੇਲ ਭਿਆ ਮਨ ਮਾਨਿਆ, ਘਰ ਮੰਦਰ ਸੁਹਾਏ, ਪੰਚ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਣ ਆਏ। ਸਤਿਗੁਰੂ ਕਹਿੰਦੇ ਕੀ ਪ੍ਰਾਪਤ ਹੋਇਆ? ਵਡਭਾਗਣ ਜੀਵ ਇਸਤਰੀ ਨੂੰ ਵਰ ਪਾਇਆ ਹਰ ਰਾਏ, ਹਰੀ ਰਾਏ, ਉਹ ਅਕਾਲ ਪੁਰਖ ਪਰਮੇਸ਼ਰ ਵਰ ਪ੍ਰਾਪਤ ਹੋ ਗਿਆ। ਕਿਉਂਕਿ ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ, ਹਰ ਜੀਉ ਮਰੇ ਨਾ ਜਾਏ। ਪਰਮਾਤਮਾ ਨਹੀਂ ਮਰਦਾ, ਉਹ ਇੱਦਾਂ ਦਾ ਪਤੀ ਪਰਮੇਸ਼ਰ ਅਕਾਲ ਪੁਰਖ ਹੈ। ਇਛ ਪੂਨੀ ਵਡ ਭਾਗਣੀ ਵਰ ਪਾਇਆ ਹਰ ਰਾਏ, ਮਿਲ ਸਈਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਜਦੋਂ ਖੁਸ਼ੀ ਹੁੰਦੀ ਹੈ ਨਾ, ਅਸੀਂ ਦੋ ਚੀਜ਼ਾਂ ਨੂੰ ਮੁੱਖ ਰੱਖਦੇ ਹਾਂ, ਇੱਕ ਮਿਊਜ਼ਿਕ ਤੇ ਇੱਕ ਲਾਈਟ। ਬੰਦਾ ਜਦੋਂ ਜ਼ਿਆਦਾ ਖੁਸ਼ ਹੁੰਦਾ ਨੱਚਣ ਲੱਗ ਜਾਂਦਾ। ਨੱਚਦਾ ਕਿੱਦਾਂ? ਵੀ ਮਿਊਜ਼ਿਕ ਲਾ ਕੇ ਨੱਚਦਾ, ਲਾਈਟਾਂ ਲਾਉਂਦਾ। ਹੁਣ ਖੁਸ਼ੀ ਹੁੰਦੀ ਨਾ, ਜਿੱਦਾਂ ਗੁਰਪੁਰਬ ਵੀ ਆਪਾਂ ਮਨਾਉਂਦੇ ਹਾਂ, ਲਾਈਟਾਂ ਤਾਂ ਜਗਦੀਆਂ, ਹੋਰ ਲਾਈਟਾਂ ਲਾਈਆਂ ਜਾਂਦੀਆਂ। ਇਹ ਖੁਸ਼ੀ ਦਾ ਇੱਕ ਪ੍ਰਗਟਾਵਾ ਹੈ। ਖੁਸ਼ ਹੋਣ ਜਦੋਂ ਬੰਦਾ ਖੁਸ਼ ਹੁੰਦਾ, ਲਾਈਟਾਂ ਲਾਉਂਦਾ, ਮਿਊਜ਼ਿਕ ਜਿਹੜਾ ਲਾਉਂਦਾ। ਹੁਣ ਮਿਊਜ਼ਿਕ ਜਿੱਦਾਂ ਦੀ ਬਿਰਤੀ ਮਨੁੱਖ ਦੀ ਹੋਏਗੀ ਉੱਦਾਂ ਦਾ ਉਹ ਸੁਣੇਗਾ। ਜੇ ਤਾਂ ਬਿਰਤੀ ਵਿਕਾਰਾਂ ਦੀ ਹੈ ਨਾ, ਉਹ ਫਿਰ ਗੰਦੇ ਗਾਣੇ ਸੁਣੇਗਾ।
ਗੰਦਣ ਵੈਣ ਰਤਾ ਹਿਤਕਾਰੀ ਸ਼ਬਦੇ ਸੁਰਤ ਨਾ ਆਏ। ਜੇ ਖੁਸ਼ ਹੋਇਆ ਨਾ, ਜੇ ਬਿਰਤੀ ਗੁਰੂ ਵਾਲੀ ਹੋਈ ਨਾ, ਗੁਰੂ ਦੀ ਮੱਤ ਵਾਲੀ ਹੋਈ, ਤੇ ਉਹ ਕੀਰਤਨ ਦਰਬਾਰ ਕਰਾਏਗਾ, ਕੀਰਤਨ ਸੁਣੇਗਾ। ਜੇ ਬਿਰਤੀ ਹੋਏਗੀ ਫਿਰ ਉਹ ਗਾਣ ਵਾਲੇ ਬੁਲਾਏਗਾ, ਗਾਉਣ ਵਾਲੀਆਂ ਬਣਾ ਨੱਚਣ ਵਾਲੇ ਬੁਲਾਏਗਾ, ਜਿੱਦਾਂ ਦੀ ਬਿਰਤੀ ਹੈ। ਕਿਉਂਕਿ ਅੱਜ ਜਿਹੜਾ ਅਸੀਂ ਦੇਖ ਰਹੇ ਹਾਂ ਨਾ, ਜੋ ਹੋ ਰਿਹਾ ਸੰਸਾਰ ਦੇ ਵਿੱਚ, ਸੁਰ ਘਟ ਗਿਆ, ਸ਼ੋਰ ਜ਼ਿਆਦਾ ਹੋ ਗਿਆ। ਸੁਰ ਘੱਟ ਹੈ, ਸ਼ੋਰ ਜ਼ਿਆਦਾ ਹੈ। ਤੇ ਜਦੋਂ ਗੁਰੂ ਸਾਹਿਬ ਮਹਾਰਾਜ ਨੇ ਜਿਹੜੀ ਸਾਡੇ ਉੱਪਰ ਕਿਰਪਾ ਕੀਤੀ, ਜਿਹੜੀ ਰਹਿਮਤ ਕੀਤੀ, ਕਿੰਨਾ ਸ਼ਾਂਤਮਈ ਬਾਜੇ ਤਬਲੇ ਦੇ ਨਾਲ ਕੀਰਤਨ ਹੁੰਦਾ, ਕਿੱਡਾ ਦੂਸਰੇ ਪਾਸੇ ਦੇਖੋ ਸ਼ੋਰ ਸ਼ਰਾਬੇ, ਹੁਣ ਦਿਨ ਅੱਗੇ ਆਉਣਗੇ ਢੋਲ ਢਮਾਕੇ ਜੇ ਵੋ। ਸਤਿਗੁਰੂ ਕਹਿੰਦੇ ਗੀਤ ਗੋਬਿੰਦ ਅਲਾਏ, ਉਹ ਪ੍ਰਮਾਤਮਾ ਦੇ ਗੀਤ ਗਾਉਣੇ ਆ। ਅੱਖਰੀ ਗੀਤ, ਅੱਖਰੀ ਗਿਆਨ, ਗੀਤ ਗੁਣ ਗਾ, ਉਹਦੇ ਗਿਆਨ ਨੂੰ ਗਾਉਣਾ, ਉਹਦੇ ਗੀਤਾਂ ਨੂੰ ਗਾਉਣਾ। ਕਿੱਦਾਂ ਗਾਉਣਾ? ਤੁਸੀਂ ਗਾ ਹੀ ਰਹੇ ਹੋ ਸਾਰੇ, ਆਪਾਂ ਬੈਠ ਕੇ ਗਾ ਹੀ ਰਹੇ ਹਾਂ। ਮਿਲ ਸਈਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਹਰੀ ਵਰਗਾ ਹੋਰ ਕੋਈ ਨਹੀਂ ਹੈ ਸਾਧ ਸੰਗਤ ਜੀ, ਜਿਹੜਾ ਸਾਨੂੰ ਪ੍ਰਮਾਤਮਾ ਨਾਲ ਜੋੜ ਦੇਵੇ। ਹਾਲਤ ਪਲਤ ਸਵਾਰੀ ਆਉਣ, ਸਾਡਾ ਇਹ ਜੀਵਨ, ਸਾਡਾ ਆਉਣ ਵਾਲਾ ਜੀਵਨ ਪਰਮਾਤਮਾ ਸਵਾਰ ਦਿੰਦਾ। ਤੇ ਕੀ ਕਰਦਾ? ਨੇਚਲ ਦਿੱਤੀਆਂ ਜਾਏ, ਉਹ ਟਿਕਾਣਾ ਦਿੰਦਾ ਜਿਹੜਾ ਨੇਚਲ, ਜਿਹਨੂੰ ਆਪਾਂ ਰੋਜ਼ ਪੜ੍ਹਦੇ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋ ਫੇਰਾ। ਹਾਲਤ ਪਲਤ ਸਵਾਰੀ ਆਉਣ, ਨੇਚਲ ਦਿੱਤੀਆਂ ਜਾਏ, ਸੰਸਾਰ ਸਾਗਰ ਤੇ ਰੱਖੀਆਂ, ਬਹੁੜ ਨਾ ਜਨਮੈ ਧਾਏ। ਉਹ ਸੰਸਾਰ ਸਾਗਰ ਤੇ ਮਨੁੱਖ ਦੀ ਹਿਫਾਜ਼ਤ ਕਰਦਾ ਹੈ, ਉਹਦੀ ਮਦਦ ਕਰਦਾ ਹੈ, ਉਹਨੂੰ ਇੱਥੋਂ ਸੰਸਾਰ ਭਵ ਸਾਗਰ ਤੋਂ ਰੱਖ ਲੈਂਦਾ ਹੈ। ਸੰਸਾਰ ਸਾਗਰ ਤੇ ਰੱਖੀਆਂ ਨੂੰ ਬਹੁੜ ਨਾ ਜਨਮੇ ਧਾਏ। ਜਨਮੇ ਧਾਏ ਮਤਲਬ ਫਿਰ ਜਨਮਾਂ ਦੇ ਮਰਨ ਦੇ ਚੱਕਰ ਦੇ ਵਿੱਚ ਨਹੀਂ ਪੈਂਦਾ, ਉਹਦੇ ਉੱਪਰ ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ। ਜਿਹਨਾਂ ਨੇ ਕਮਾਈ ਹੈ ਨਾ ਸਿੱਖੀ, ਇੱਕ ਬਹੁਤ ਵੱਡਾ ਵਪਾਰੀ ਸੀ ਸਾਧ ਸੰਗਤ, ਸੰਗਲਾ ਦੀਪ ਗਿਆ, ਉੱਥੇ ਜਾ ਕੇ ਜਿੱਥੇ ਆਪਣਾ ਉਹ ਵਪਾਰ ਕਰਨਾ ਹੈ ਤੇ ਨਾਲ ਨਾਲ ਗੁਰੂ ਕੀ ਸਿੱਖੀ ਦਾ ਪ੍ਰਚਾਰ ਕਰ ਰਿਹਾ। ਉਹਦਾ ਨਾਮ ਸੀ ਭਾਈ ਮਨਸੁਖ ਜੀ।
ਗੁਰੂ ਨਾਨਕ ਸਾਹਿਬ ਦੀ ਸਿੱਖੀ ਕਮਾਉਣ ਵਾਲਾ ਭਾਈ ਭਗੀਰਥ ਜੀ ਮਲਸੀਆਂ ਦਾ ਰਹਿਣ ਵਾਲਾ, ਜਦੋਂ ਸਤਿਗੁਰੂ ਜੀ ਸੁਲਤਾਨਪੁਰ ਲੋਧੀ ਰਹਿੰਦੇ ਸਨ, ਤੇ ਭਾਈ ਭਗੀਰਥ ਨੇ ਭਾਈ ਮਨ ਸਿੱਖ ਨੂੰ ਸਿੱਖੀ ਦਿੱਤੀ, ਉਹਦੇ ਨਾਲ ਜੁੜ ਗਿਆ। ਜੋ ਮੈਂ ਬੇਨਤੀ ਕੀਤੀ ਨਾ, ਜਿਹੜੇ ਅੱਜ ਲੋਕ ਸਿਰਫ ਬੰਦਿਆਂ ਨਾਲ ਜੁੜ ਜਾਂਦੇ ਆ ਵੀ ਅਸੀਂ ਫਲਾਣੇ ਬਾਬੇ ਨਾਲ ਜੁੜ ਗਏ, ਬਾਬਾ ਬਣ ਗਿਆ, ਦੂਸਰੇ ਬਾਬਾ ਜੀ ਆ ਗਏ, ਵੱਡੇ ਬਾਬਾ ਜੀ, ਵੱਡੇ ਛੋਟੇ ਮਹਾਰਾਜ ਜੀ, ਸਤਿਗੁਰੂ ਨੇ ਸਾਨੂੰ ਉਹਦੇ ਨਾਲ ਜੋੜਿਆ। ਹੁਣ ਦੇਖੋ ਇਤਿਹਾਸ ਦੇ ਵਿੱਚ ਗੱਲ ਸਾਹਮਣੇ ਆਈ, ਸਾਂਝੀ ਕਰਦਾ, ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਵਿੱਚ ਆਉਣ ਤੋਂ ਪਹਿਲਾਂ ਭਾਈ ਲਹਿਣਾ ਜੀ ਭਾਈ ਜੋਧ ਦੇ ਕੋਲੋਂ ਬਾਣੀ ਸੁਣਦੇ। ਪੌੜੀ ਇੱਕੀ ਨੰਬਰ ਦੀ ਪੌੜੀ ਆ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ। ਬਾਅਦ ਚੋਂ ਆਇਆ ਇਤਿਹਾਸ ਵਿੱਚ ਨਾਮ ਭਾਈ ਜੋਧ ਦਾ, ਗੁਰੂ ਨਾਲ ਜੋੜ ਦਿੱਤਾ ਨਾ, ਭਾਈ ਲਹਿਣਾ ਗੁਰੂ ਅੰਗਦ ਦੇਵ ਬਣ ਗਿਆ। ਬੀਬੀ ਅਮਰੋ ਜੀ ਦੇ ਕੋਲੋਂ ਬਾਬਾ ਅਮਰਦਾਸ ਬਾਣੀ ਸੁਣਦੇ ਆ, ਗੁਰੂ ਅੰਗਦ ਦੇਵ ਦੀ ਸ਼ਰਨ ਵਿੱਚ ਬੀਬੀ ਅਮਰੋ ਦਾ ਨਾਮ ਥੋੜੇ ਬਾਅਦ ਵਿੱਚ ਆਇਆ, ਗੁਰੂ ਨਾਲ ਜੋੜਤਾ। ਉਹ ਤਾਂ ਹੁਣ ਬਾਬੇ ਆਪਣੇ ਨਾਲ ਹੀ ਜੋੜਦੇ, ਅਸੀਂ ਤੇ ਬਾਬੇ ਫਲਾਣੇ ਬਾਬੇ ਕੋਲ ਨਾਮ ਲਿਆ, ਫਲਾਣੇ ਬਾਬੇ ਦਾ ਅੰਮ੍ਰਿਤ ਛਕਿਆ। ਸਤਿਗੁਰੂ ਨੇ ਸਾਨੂੰ ਉਹਦੇ ਨਾਲ ਜੋੜਿਆ। ਅਕਾਲ ਬੰਦਿਆਂ ਦੇ ਨਾਲ ਨਹੀਂ ਜੋੜਨਾ, ਉਹਦੇ ਨਾਲ ਜੋੜਨਾ। ਉਹ ਸ਼ਬਦ ਜਿਹੜਾ ਸਤਿਗੁਰੂ ਮਹਾਰਾਜ ਨੇ ਸਾਡੇ ਵਿੱਚ ਬਖਸ਼ਿਸ਼ ਕੀਤਾ, ਉਹ ਸਿੱਖ ਸਨ, ਸਿੱਖੀ ਦਾ ਪ੍ਰਚਾਰ ਕਰਦੇ। ਜਦੋਂ ਸੰਗਲਾ ਦੀਪ ਗਿਆ ਤੇ ਉਹਨੇ ਜਾ ਕੇ ਉੱਥੇ ਉਹਨਾਂ ਨੇ ਪਾਬੰਦੀ ਲਾਈ ਸੀ ਵੀ ਇੱਥੇ ਕੋਈ ਵਰਤ ਰੱਖਿਆ ਸੀ, ਕੋਈ ਅੱਗ ਨਹੀਂ ਬਾਲ ਸਕਦਾ। ਭਾਈ ਮਨ ਸਿੰਘ ਜੀ ਨੇ ਅੱਗ ਬਾਲੀ, ਲੰਗਰ ਖਾਧਾ, ਲੋਕਾਂ ਨੂੰ ਆਵਾਜ਼ ਦਿੱਤੀ, ਲੰਗਰ ਖਿਲਾਇਆ, ਸਿਪਾਹੀ ਪਕੜ ਕੇ ਲੈ ਗਏ। ਪਰ ਉਹ ਇਲਾਹੀ ਬਾਣੀ ਪੜ੍ਹ ਰਿਹਾ, ਜੇਲ੍ਹ ਵਿੱਚੋਂ ਵੀ ਉਹ ਵਾਤਾਵਰਨ ਵੀ ਜਿਹੜਾ ਇੱਦਾਂ ਦਾ ਬਣਾ ਦਿੱਤਾ ਤੇ ਰਾਜਾ ਬੜਾ ਪ੍ਰਭਾਵਿਤ ਹੋਇਆ। ਰਾਜੇ ਦਾ ਨਾਮ ਸੀ ਰਾਜਾ ਸ਼ਿਵ ਨਾਮ। ਉਹ ਤਾਂ ਭਾਈ ਮਨ ਸਿੰਘ ਦਾ ਹੀ ਮੁਰੀਦ ਬਣ ਗਿਆ। ਭਾਈ ਮਨ ਸਿੰਘ ਕਹਿਣ ਲੱਗਾ, ਇਹ ਬਾਣੀ ਮੇਰੀ ਨਹੀਂ ਹੈ, ਇਹ ਬਾਬੇ ਨਾਨਕ ਦੀ ਬਾਣੀ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਾਣੀ ਮੈਂ ਪੜ੍ਹ ਰਿਹਾ। ਕਹਿੰਦਾ ਗੁਰੂ ਜਿੰਨੇ ਤੱਕ ਗੁਰੂ ਨਹੀਂ ਆਉਂਦਾ ਓਨੇ ਤੱਕ ਤੂੰ ਮੇਰਾ ਗੁਰੂ। ਕਹਿੰਦਾ ਨਹੀਂ, ਤੂੰ ਉਹਨੂੰ ਯਾਦ ਕਰ, ਉਹ ਆਏਗਾ। ਉਹ ਯਾਦ ਕਰਨ ਲੱਗ ਗਿਆ। ਬਥੇਰੇ ਨਕਲੀ ਗੁਰੂ ਬਣ ਕੇ ਆ ਗਏ, ਬਹੁਤ ਕੁਝ ਕੀਤਾ ਜਾਂਦਾ ਸੀ। ਭਾਈ ਰਾਜਾ ਸ਼ਿਵ ਨਾਮ ਜਿਹੜਾ ਸੀ ਨਾ, ਅੱਜ ਵੀ ਬਹੁਤ ਇੱਦਾਂ ਦੇ ਸਿੱਖਾਂ ਦੀ ਲੋੜ ਹੈ। ਰਾਜਾ ਸ਼ਿਵ ਨਾਮ, ਭਾਈ ਰਾਜਾ ਸ਼ਿਵ ਨਾਮ ਬਣ ਗਿਆ ਸੀ ਨਾ, ਸਿੱਖ ਬਣ ਗਿਆ। ਅੱਜ ਵੀ ਜੇ ਤੁਸੀਂ ਕਿਸੇ ਨੂੰ ਪਰਖਣਾ ਨਾ, ਗੁਰੂ ਧਾਰਨ ਕਰਨਾ, ਉੱਦਾਂ ਦੀ ਬਿਰਤੀ ਲਿਆਉਣੀ ਪੈਣੀ ਹੈ। ਜਿਹੜਾ ਆਵੇ ਕਹਿੰਦਾ ਜੀ ਨਾਨਕ, ਕਿਉਂਕਿ ਉਹ ਮੁਰੀਦ ਬਣ ਗਿਆ ਸੀ ਗੁਰੂ ਸਾਹਿਬ ਤੋਂ, ਉੱਠਦਿਆਂ ਬਹਿੰਦਿਆਂ ਗੁਰੂ ਸਾਹਿਬ ਨੂੰ ਯਾਦ ਕਰ ਰਿਹਾ, ਨਕਲੀ ਬਣ ਕੇ ਆਉਂਦੇ। ਹੁਣ ਰਾਜੇ ਨੇ ਕੀ ਕੀਤਾ ਵੀ ਇੱਥੇ ਤਾਂ ਹੁਣ ਇੱਕ ਆਇਆ, ਦੂਸਰਾ ਆਇਆ, ਤੀਸਰਾ ਪਿੱਛੇ ਖੜਾ ਹੈ, ਚੌਥਾ ਵੀ ਆ ਰਿਹਾ, ਸਾਰੇ ਕਹਿੰਦੇ ਨਾਨਕ, ਹੁਣ ਇਹਨਾਂ ਨੂੰ ਕਿੱਦਾਂ ਪਰਖੀਏ? ਉਹਨਾਂ ਨੂੰ ਨਾ ਖਾਣ ਪੀਣ ਵਾਸਤੇ ਭੇਜਣਾ, ਉਹ ਤੇ ਖਾਣ ਪੀਣ ਵਾਸਤੇ ਉਹ ਉੱਥੇ ਡੁੱਲ ਜਾਂਦੇ ਸੀ। ਤੇ ਜੇ ਕਿਸੇ ਨੂੰ ਫਿਰ ਜ਼ਿਆਦਾ ਪਰਖਣਾ ਹੁੰਦਾ ਸੀ, ਫਿਰ ਉੱਥੇ ਇਸਤਰੀਆਂ ਨੂੰ ਭੇਜ ਦੇਣਾ, ਉਹਨਾਂ ਨੂੰ ਜਾ ਕੇ ਨੱਚਣਾ, ਤੇ ਉਹ ਮੋਹਿਤ ਹੋ ਜਾਂਦੇ ਸੀ। ਅੱਜ ਜਿਹੜੇ ਆ ਜੇਲ੍ਹਾਂ 'ਚ ਬੈਠੇ ਇਹੀ ਕੁਛ ਕਰਦੇ ਸੀ।
ਤੇ ਉਹ ਹੁਣ ਕਿਹਾ ਵੀ ਇਹ ਵੀ ਨਾਨਕ ਨਹੀਂ ਹੈ, ਇਹ ਵੀ ਨਾਨਕ ਨਹੀਂ ਹੈ। ਜਿੱਦਣ ਪਾਤਸ਼ਾਹ ਜੀ ਚਲੇ ਗਏ, ਗੁਰੂ ਨਾਨਕ ਪਾਤਸ਼ਾਹ ਗਏ, ਉਹ ਬੱਚੀਆਂ ਨੱਚਣ ਵਾਲੀਆਂ ਉਹਨੇ ਭੇਜ ਦਿੱਤੀਆਂ। ਜਦੋਂ ਨੱਚਣ ਲੱਗੀਆਂ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਬੇਟਾ ਰੁਕ ਜਾਓ। ਬਾਣੀ ਵਿੱਚ ਸ਼ਬਦ ਹੈ, ਕਹਿੰਦੇ ਗਾਛੋ ਪੁੱਤਰੀ ਰਾਜਕੁਮਾਰ ਸੱਚ ਭਣੋ ਦੇਹੋ ਸਵਾਰ। ਤੁਸੀਂ ਸੱਚ ਨਾਲ ਜੁੜੋ, ਤੁਹਾਡਾ ਜੀਵਨ ਬਣ ਜਾਏਗਾ। ਕਿਹਦੇ ਪਖੰਡਾਂ ਵਿੱਚ ਲੱਗੀਆਂ ਆ ਨੱਚਣ ਰੱਬ ਮਿਲਦਾ? ਉਹਨੇ ਜਾ ਕੇ ਦਵਾਈ ਪਾਤੀ ਉਹਨਾਂ ਬੱਚੀਆਂ ਨੇ। ਕਹਿਣ ਲੱਗੇ ਜਿਹੜੇ ਆਉਂਦੇ ਸੀ ਉਹ ਨਕਲੀ ਸਨ, ਅੱਜ ਜਿਹੜਾ ਆਇਆ ਉਹ ਅਸਲੀ ਇਹੀ ਹੈ, ਇਹੀ ਨਾਨਕ ਹੈ। ਤੇ ਇੱਦਾਂ ਦੀ ਅੱਖ ਚਾਹੀਦੀ, ਇੱਦਾਂ ਦੀ ਪਰਖ ਚਾਹੀਦੀ ਆ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਹੜਾ ਫਿਰ ਉਹਦੇ ਨਾਲ ਜੁੜ ਜਾਂਦਾ, ਪਰਮਾਤਮਾ ਕਿਰਪਾ ਕਰਦਾ, ਉਹਨਾਂ ਦੇ ਉੱਪਰ ਰਹਿਮਤ ਕਰਦਾ, ਅਸੀਂ ਉਹਦੇ ਗੁਣ ਗਾਉਣੇ ਆ। ਜੇਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਉਹਦੇ ਗੁਣ ਬਹੁਤ ਹਨ, ਸਾਡੀ ਜੇਵਾ ਇੱਕ ਹੈ। ਇਸ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਇੱਕ ਸ਼ਬਦ ਵਿੱਚ ਕਹਿੰਦੇ, ਲਾਖ ਜੇਵਾ ਦੇਵੋ ਮੇਰੇ ਪਿਆਰੇ, ਮੁਖ ਹਰ ਅਰਾਧੇ ਤੇਰਾ ਰਾਮ। ਇਹ ਸਤਿਗੁਰੂ ਮਹਾਰਾਜ ਕਿਰਪਾ ਕਰੋ, ਇੱਕ ਦੋ ਜੀ ਭਾਉ ਲੱਖ ਹੋਹੈ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਇਹ ਰਸਤਾ ਹੈ, ਇਹ ਰੱਬ ਦੇ ਘਰ ਜਾਂਦੀਆਂ ਪੌੜੀਆਂ ਹਨ। ਏਤ ਰਾਹ ਪਤ ਪੌੜੀਆਂ ਚੜਿਆ ਹੋਏ ਅਕੀਸ। ਜੇਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ। ਉਹਦੀ ਆਰਾਧਨਾ ਕਰੋ ਜਿਹਨੂੰ ਤਿਲ ਮਾਤਰ ਵੀ ਤਮਾ ਨਹੀਂ ਹੈ, ਲਾਲਚ ਨਹੀਂ ਹੈ। ਜੇ ਆਪਾਂ ਕਹੀਏ ਨਾ ਰੱਬ ਨੂੰ ਲਾਲਚ ਹੈ ਵੀ ਆਪਾਂ ਉਹਦੇ ਗੁਣ ਗਾਉਣੇ, ਕਈ ਕਹਿੰਦੇ ਨਾ ਵੀ ਰੱਬ ਦੇ ਗੁਣ ਗਾਉਣੇ ਲਾਲਚ ਰੱਬ ਨੂੰ ਨਹੀਂ। ਜੇ ਉਹਨੇ ਗੁਣ ਗਵਾਉਣੇ ਹੁੰਦੇ ਨਾ ਰੱਬ ਨੇ, ਫਿਰ ਉਹਨੇ ਉੱਦਾਂ ਦੇ ਬੰਦੇ ਪੈਦਾ ਕਰ, ਉਹਨੇ ਇੱਕ ਬੰਦੇ ਪੈਦਾ ਕਰ ਲੈਣੇ ਸੀ ਜਿੰਨੇ ਉਹਦੇ ਗੁਣ ਗਾਉਂਦੇ ਰਹਿੰਦੇ। ਉਹਨੂੰ ਕੋਈ ਕਮੀ ਥੋੜ੍ਹੇ ਸੀ ਰੱਬ ਨੂੰ, ਉਹਨੇ ਉਹਨਾਂ ਕੋ ਦੋ ਦੋ ਚਾਰ ਲੱਖ ਬੰਦਾ ਕਮ ਪੈਦਾ ਕਰ ਦੇਣਾ ਸੀ ਵੀ ਤੁਸੀਂ ਮੇਰਾ ਨਾਮ ਜਪੀ ਜਾਓ। ਨਹੀਂ, ਇਹ ਸਾਡੇ ਜੀਵਨ ਵਾਸਤੇ ਹੈ, ਇਹ ਜੋ ਸਤਿਗੁਰੂ ਸਮਝਾ ਰਹੇ। ਕਹਿੰਦੇ ਉਹਨੂੰ ਯਾਦ ਕਰੋ, ਜੇ ਭੁੱਲ ਜਾਓਗੇ ਨਾ ਗੁਣਾਂ ਨੂੰ, ਹਰ ਬਿਸਰਤ ਤੇਰੇ ਗੁਣ ਗਲਿਆ। ਮੈਂ ਹਮੇਸ਼ਾ ਬੇਨਤੀ ਕਰਦਾ, ਜਿਹੜੇ ਸਾਡੇ ਵਿੱਚ ਚੰਗੇ ਗੁਣ ਹੈ ਨਾ, ਇਹ ਸਾਡੇ ਨਹੀਂ ਹਨ, ਇਹ ਸਤਿਗੁਰੂ ਦੀ ਬਖਸ਼ਿਸ਼ ਹੈ। ਆਪਾਂ ਸੰਗਤ ਕਰਦੇ ਹਾਂ, ਅੰਮ੍ਰਿਤ ਵੇਲੇ ਉੱਠਦੇ ਹਾਂ, ਬਾਣੀ ਪੜ੍ਹਦੇ ਹਾਂ, ਕਥਾ ਕਰ ਰਹੇ ਹਾਂ, ਕੀਰਤਨ ਕਰ ਰਹੇ ਹਾਂ, ਕਥਾ ਸੁਣ ਰਹੇ ਹਾਂ, ਕੀਰਤਨ ਸੁਣ ਰਹੇ ਹਾਂ। ਇਹ ਗੁਣ ਸਾਰੇ ਪਰਮੇਸ਼ਰ ਦੇ ਆ। ਜੇ ਉਹ ਗੁਣ ਵਾਪਸ ਲੈ, ਸਾਡੇ ਕੋਲ ਕੀ ਹੈ? ਹਮ ਅਵਗੁਣ ਭਰੇ ਏਕ ਗੁਣ ਨਹੀਂ, ਸਾਡੇ ਵਿੱਚ ਇੱਕ ਵੀ ਗੁਣ ਨਹੀਂ ਹੈ। ਇਹ ਜਿੰਨੇ ਗੁਣ ਚੰਗੇ ਆ, ਜੇ ਆਪਾਂ ਇਹਨਾਂ ਗੁਣਾਂ ਦਾ ਹੰਕਾਰ ਕਰਾਂਗੇ, ਹਰ ਵਿਸਰਤ ਤੇਰੇ ਗੁਣ ਗਲਿਆ। ਇਹ ਪ੍ਰਮਾਤਮਾ ਦੇ ਗੁਣ ਆ, ਅਕਾਲ ਪੁਰਖ ਦੇ ਗੁਣ ਆ। ਆਹ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ ਨਾ ਕਿ ਲੋਕਾਂ ਨੇ ਉਹ ਉਦਾਹਰਣ ਬਣਾਈ ਸੀ ਵੀ ਭੈਂਸ ਵੱਡੀ ਕਿ ਅਕਲ ਵੱਡੀ।
ਤੁਸੀਂ ਵੀ ਕਹੋਗੇ ਨਾ ਵੀ ਅਕਲ ਵੱਡੀ ਹੁੰਦੀ, ਨਹੀਂ, ਅਕਲ ਅਕਲ ਵੱਡੀ ਨਹੀਂ ਹੁੰਦੀ, ਭੈਂਸ ਵੱਡੀ ਹੁੰਦੀ। ਹੁਣ ਉਹ ਜਿਹੜੀ ਮੱਝ ਜਿਹੜੀ ਆ, ਭੈਂਸ ਜਿਹੜੀ ਕਿਸੇ ਦੇ ਸਿੰਗ ਮਾਰੇਗੀ, ਬੰਦੇ ਦਾ ਉਹ ਰਹਿਣਾ ਕੁਛ ਨਹੀਂ ਤੇ ਅਕਲ ਕਿੱਥੋਂ ਰਹਿਣੀ, ਸਿਰੇ ਨਹੀਂ ਰਹੇਗਾ ਤੇ ਅਕਲ ਕਿੱਥੋਂ ਰਹਿਣੀ ਆ। ਤੇ ਸਾਨੂੰ ਤਾਂ ਸਤਿਗੁਰ ਨੇ ਗੁਣ ਦਿੱਤੇ ਆ, ਬਖਸ਼ਿਸ਼ ਕੀਤੀ ਆ। ਕਹਿੰਦੇ ਗੁਣ ਗਾ ਕੇ ਉਹਦੇ ਨਾਲ ਲੀਨ ਹੋਣਾ, ਗੁਣ ਕਹੈ ਗੁਣੀ ਸਮਾਵਣਿਆ। ਇਹ ਇੱਕ ਇੱਕ ਅੱਖਰ ਸਤਿਗੁਰੂ ਜੀ ਦੇ ਗੁਣ ਹੈ, ਜਿੱਦਾਂ ਆਪਾਂ ਪੜ੍ਹਦੇ ਹਾਂ ਉਹ ਸਾਡੇ ਅੰਦਰ ਗੁਣ ਆ ਜਾਣ। ਸਤਿਗੁਰੂ ਕਹਿੰਦੇ ਫਲਗੁਣ ਨਿਤ ਸਲਾਹੀਐ, ਜਿਸ ਨੂੰ ਤਿਲ ਨਾ ਤਮਾਏ। ਉਹਨੂੰ ਕੋਈ ਤਿਲ ਮਾਤਰ ਤਮਾ ਨਹੀਂ ਹੈ। ਅਸੀਂ ਤਾਂ ਦੇਖਿਆ ਵੀ ਕਿਹੜਾ ਬੰਦਾ ਖੁਸ਼ ਹੋਇਆ, ਫਿਰ ਉਹਦੇ ਕੋਲ ਉਹਦੇ ਉੱਪਰ ਕੀ ਕਰਨਾ, ਉਹ ਫਿਰ ਧਾਰੀ ਹੁੰਦੀ ਬਾਬਿਆਂ ਦੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹਨੂੰ ਕੋਈ ਤਮਾ ਨਹੀਂ ਹੈ, ਉਹਨੂੰ ਕੋਈ ਲਾਲਚ ਨਹੀਂ ਹੈ, ਉਹ ਸਾਡੇ ਕੋਲ ਕੁਛ ਵੀ ਨਹੀਂ ਮੰਗਦਾ। ਉਹ ਤਾਂ ਕਹਿੰਦਾ ਭਾਈ ਤੁਹਾਡਾ ਜੀਵਨ ਸੁਧਰ ਜਾਏਗਾ, ਤੁਸੀਂ ਮੇਰੇ ਨਾਲ ਜੁੜੋ। ਸਤਿਗੁਰੂ ਕਹਿੰਦੇ ਇਹ ਜਿਹੜਾ ਤੈਨੂੰ ਗੁਣਾਂ ਦਾ ਫਲ ਹੈ, ਤੇਰੇ ਅੰਦਰ ਆਨੰਦ ਪੈਦਾ ਹੋਏਗਾ। ਫਲਗੁਣਿ ਅਨੰਦ ਉਪਾਰਜਨਾ ਹਰਿ ਸੱਜਣ ਪ੍ਰਗਟੇ ਆਏ। ਗੁਰੂ ਮਹਾਰਾਜ ਕਿਰਪਾ ਕਰਨ। ਇਸ ਬਾਰਾਂ ਮਾਹ ਦੇ ਵਿੱਚ ਚੌਦਾਂ ਸ਼ਬਦ ਹਨ। ਕੱਲ੍ਹ ਆਖਰੀ ਸ਼ਬਦ ਦੀ ਆਪਾਂ ਵਿਚਾਰ ਕਰਾਂਗੇ। ਅੱਗੇ ਜਿਹੜਾ ਸਿਰਲੇਖ ਹੈ ਉਹ ਦਿਨ ਤੇ ਰੈਣ ਦਾ। ਬਾਰਾਂ ਮਾਹ ਦੀ ਗੱਲ ਕੀਤੀ, ਫਿਰ ਦਿਨ ਤੇ ਰਾਤ ਦੀ ਗੁਰੂ ਸਾਹਿਬ ਮਹਾਰਾਜ ਗੱਲ ਕਰ ਰਹੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।